ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਇਹ ਬਾਘੇ ਪੁਰਾਣੇ ਦੇ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਇੱਕ ਸੂਆ ਸਵਾਇਆ ਨਗ ਆ ਜੀ, ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਕਮਲਵੀਰ ਸਿੰਘ, ਐਡਰੈਸ ਬੁੱਧ ਸਿੰਘ ਵਾਲਾ, ਬਾਘੇ ਪੁਰਾਣੇ ਦੇ ਨਾਲ।
Mobile number?
Mobile number ਬਈ ਸਕਰੀਨ ਤੇ ਦੇ ਦਾਂਗੇ।
ਠੀਕ ਹੈ, ਸਕਰੀਨ ਤੇ ਦੇ ਦਾਂਗੇ ਜੀ।
ਹਾਂਜੀ।
ਸੂਆ ਕਿੰਨਵਾਂ ਵੀਰੇ?
ਸੂਆ ਪਹਿਲਾ ਸੂਆ ਬਈ, ਰਾਤ ਸੂਈ ਆ।
ਰਾਤ ਸੂਈ ਆ। ਬੱਚਾ ਕੀ ਦਿੱਤਾ ਜੀ?
ਬੱਚਾ ਵੱਛੀ ਆ ਜੀ।
ਵੱਛੀ ਚੰਗੀ ਹੈਗੀ ਜੀ, ਇਹਦਾ ਰਿਕਾਰਡ ਮਿਲ ਜੂਗਾ ਸਾਰਾ ਜੀ?
ਹਾਂਜੀ ਹਾਂਜੀ ਹਾਂਜੀ, ਰਿਕਾਰਡ ਮਿਲ ਜੂਗਾ।
ਠੀਕ ਹੈ, ਜੇਰ ਕੰਪਲੀਟ ਹੈ ਜੀ?
ਜੇਰ ਕੰਪਲੀਟ ਆ, ਗਾਰੰਟੀ ਆ ਬਈ ਪੂਰੀ।
ਠੀਕ ਆ। ਮਾਰਨਿੰਗ ਦੀ ਚਵਾਈ 'ਚ ਕਿੰਨੀ ਕੁ ਬੌਲੀ ਕੱਢੀ ਹੈ ਬਾਈ?
ਬੌਲੀ ਕੱਢੀ ਆ ਬਈ 2-2.5 ਕਿਲੋ।
2-2.5 ਕਿਲੋ।
ਹਾਂ।
ਥਣਾਂ ਦੀ ਫੁੱਲ ਗਾਰੰਟੀ ਆ?
ਥਣਾਂ ਦੀ ਗਾਰੰਟੀ ਆ ਬਈ ਪੂਰੀ, ਸੀਲ ਆਇਆ ਨਹੀਂ ਗੀ।
ਕਿੰਨਾ ਕੁ ਪਿਆ ਜੂ ਬਾਈ ਕਰਮ ਵਾਲੀ ਦੁੱਧ?
ਦੁੱਧ ਪੈ ਜੂ ਬਈ ਇਹਦੀ ਮਾਂ ਥੱਲੇ ਸੀਗਾ 15-20 ਕਿਲੋ।
ਠੀਕ ਹੈ ਜੀ।
ਹਾਂ।
ਇੱਕ ਦੀ ਯਾਰ ਦਾ ਸੇਵਾ ਦੇ ਸਿਰ ਤੇ।
ਸੇਵਾ ਦੇ ਸਿਰ ਤੇ, ਹਾਂ ਬਈ।
ਤੋਰ ਕੇ ਦਿਖਾ ਦੀ ਵੀਰੇ।
ਹਾਂਜੀ ਬਈ।
ਸੂਆ ਪਹਿਲਾ ਵੀਰੇ, ਸੰਭੀ ਪਲੀ ਚੰਗੀ ਆ, ਕੱਦ ਕਾਠ ਦੀ ਵੀ ਚੰਗੀ ਆ ਤੇ ਮਗਰ ਬੱਚਾ ਬਹੁਤ ਪਿਆਰਾ ਆਇਆ। ਵਿਦ ਤੁਹਾਨੂੰ ਰਿਕਾਰਡ ਮਿਲ ਜਾਣਾ, ਉਹ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ। ਰਾਤ ਸੂਈ ਸੀਗੀ ਜੀ, ਜੇਰ ਪ੍ਰੋਪਰ ਕੰਪਲੀਟ ਆ। ਮਾਰਨਿੰਗ ਦੀ ਚਵਾਈ ਚ ਬਾਈ ਦੱਸਦਾ ਕਿ ਲਗਭਗ 2-2.5 ਕਿਲੋ ਆਪਾਂ ਬੌਲੀ ਕੱਢੀ ਆ, ਕੁਛ ਬੱਚੇ ਨੇ ਪੀ ਲਈ ਆ ਵੀਰੇ। ਸੋਹਣਾ ਥਣਾਂ ਦਾ ਸਾਈਜ਼ ਆ, ਉਮੀਦ ਆ ਚੰਗੇ ਦੁੱਧ ਦੀ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ ਬੰਦ ਜੀ, ਫੋੜ ਛਾਂਕ ਭੋਰਾ ਵੀ ਨਹੀਂ। ਸੀਲ ਸਲੱਗ ਪੂਰੀ ਆ ਬਾਈ?
ਹਾਂ ਹਾਂ ਬਾਈ, ਗਾਰੰਟੀ ਹੈ।
ਠੀਕ ਹੈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਬਾਕੀ ਸੋਹਣਾ ਫਿੱਟ ਫਿੱਟ ਹਵਾਨਾ, ਥੋੜਾ ਜਿਹਾ ਟੱਚ ਕ੍ਰੋਸ ਦਾ ਪੈ ਜਾਂਦਾ ਵੀਰੇ, ਫਾਇਦਾ ਹੀ ਹੋਣਾਗਾ, ਚੰਗੀ ਫੈਟ ਆ ਜਾਣੀ ਆ ਤੇ ਗਰਮੀ ਰਹਿਤ ਨਾ ਗਈ ਆਪਾਂ ਕਹਿ ਸਕਦੇ ਆ। ਕੈਮਰੇ ਤੋਂ ਡਰਦਾ ਜੀ ਥੋੜਾ ਜਿਹਾ ਪਸ਼ੂ, ਤੇ ਬੱਚਾ ਵੀ ਤੁਹਾਨੂੰ ਬਹੁਤ ਪਿਆਰਾ ਮਿਲ ਜਾਣਾ। ਤੇ ਵੀਰੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਈ ਫੋਨ ਤੇ ਕਰ ਲਾਂਗੇ ਆਪਾਂ, ਨੰਬਰ ਲਾ ਦਿਆਂ।
ਜਾਇਜ਼ ਹੀ ਹੋਊ ਬਈ?
ਹਾਂ ਹਾਂ ਬਈ, ਜਾਇਜ਼ ਜਮਾਂ ਜਾਇਜ਼ ਆ ਜੀ।
ਠੀਕ ਆ ਜੀ।
ਹਾਂ।
ਡਿਮਾਂਡ ਬਾਈ ਕਹਿੰਦਾ ਫੋਨ ਤੇ ਹੀ ਕਰਾਂਗੇ, ਹੋਊਗੀ ਬਿਲਕੁਲ ਜਾਇਜ਼ ਹੀ, ਬੇਫਿਕਰ ਹੋ ਕੇ ਆ ਜਾਓ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।